ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਾਪਿਆਂ ਦੇ ਇਕਲੌਤੇ ਪੁੱਤ ਦੇ ਨਾਲ ਪਿੰਡ ਦੇ ਹੀ ਨੌਜਵਾਨਾਂ ਦੇ ਵੱਲੋਂ ਵੈਰ ਕੱਢਿਆ ਗਿਆ, ਉਸ ਨੂੰ ਜਹਾਨੋਂ ਤੋਰ ਦਿੱਤਾ ਗਿਆ। ਤਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ। ਮਿਹਨਤ ਮਜ਼ਦੂਰੀ ਕਰਨ ਵਾਲੇ 22 ਸਾਲਾ ਹਰਪ੍ਰੀਤ ਸਿੰਘ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਕੁਝ ਖਾਣ ਦੇ ਲਈ ਬੱਸ ਅੱਡੇ ਤੱਕ ਗਿਆ ਸੀ, ਜਿੱਥੇ ਕਿ ਖਾਣ ਪੀਣ ਦੀਆਂ ਰੇਹੜੀਆਂ ਲੱਗਦੀਆਂ ਨੇ, ਪਰ ਜਦੋਂ ਉਹ ਉੱਥੇ ਖੜਾ ਸੀ ਤਾਂ ਉਸ ਦੇ ਨਾਲ ਇਹ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਕੁਝ ਲੋਕ ਉਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਲੈ ਕੇ ਗਏ, ਪਰ ਉਸਨੇ ਦਮ ਤੋੜ ਦਿੱਤਾ। ਤਾਂ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਤੋਂ ਸਾਹਮਣੇ ਆਇਆ। ਮੁੰਡੇ ਦੇ ਚਾਚੇ ਦਾ ਕਹਿਣਾ ਹੈ ਕਿ ਮੇਰੇ ਭਤੀਜੇ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ, ਪਰ ਫਿਰ ਵੀ ਉਸ ਦੇ ਨਾਲ ਅਜਿਹਾ ਭਾਣਾ ਵਰਤ ਗਿਆ।
ਤੁਹਾਡਾ ਕੀ ਨਾਮ ਔਰ ਘਟਨਾ ਕੀ ਹੋਈ ਹੈ? ਕੌਣ ਸੀ ਮੁੰਡਾ ਔਰ ਕੀ ਹੋਇਆ ਕੀ ਹੈ?
ਮੇਰਾ ਨਾਂ ਬਲਕਰਨ ਹੈ ਜੀ, ਮੇਰਾ ਭਤੀਜਾ ਸੀਗਾ ਜੀ।
ਕੀ ਨਾਮ ਸੀ?
ਹਰਪ੍ਰੀਤ ਸਿੰਘ ਸੀ ਉਹਦਾ ਨਾਂ ਜੀ।
ਕਿੰਨੀ ਉਮਰ ਸੀਗੀ ਜੀ?
ਉਹਦੀ ਉਮਰ ਜੀ 23 ਕੁ ਸਾਲ ਦੀ ਸੀਗੀ ਜੀ।
ਹੋਇਆ ਕੀ ਹੈ ਜੀ?
ਉਹ ਨਾ ਜੀ ਘਰੋਂ ਆਇਆ ਗਾ, ਆਪਦੇ ਘਰੋਂ ਆਪਦੇ ਡੈਡੀ ਤੋਂ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ। ਕਹਿੰਦਾ ਡੈਡੀ ਮੈਂ ਘਰੋਂ ਨਾ ਕੁਛ ਖਾ ਕੇ ਆਉਣਾ ਅੱਡੇ ਤੋਂ। ਉਹ ਘਰੋਂ ਅੱਡੇ ਤੋਂ ਖਾਣ ਲੱਗਿਆ ਤੇ ਉਹਨਾਂ ਨੇ ਆ ਕੇ ਦੋਵਾਂ ਨੇ ਹਮਲਾ ਕਰਤਾ। ਟੋਕੇ ਸੀਗੇ ਉਹਨਾਂ ਕੋਲੇ, ਧੌਣ ਵੱਢਤੀ ਸਾਰੀ ਜੀ ਇੱਥੋਂ। ਕੁਛ ਬਾਹਾਂ ਵੱਢ।
ਕਿੰਨੀ ਉਮਰ ਸੀ, ਕੀ ਨਾਮ ਹੈ, ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਉਹ ਲੇਬਰ ਦਾ ਕਰਦਾ ਸੀ, ਕਿਤੇ ਪੱਥਰ ਚੱਕਣ ਜਾ ਵੜਦਾ, ਕਿਤੇ ਆਹ ਪੱਲੇਦਾਰੀ ਕਰਦਾ ਸੀਗਾ ਜੀ।
ਉਮਰ ਕਿੰਨੀ ਸੀਗੀ?
ਕੀ ਕਾਰਨ ਕੀ ਸੀਗਾ, ਕਿਉਂ ਮਾਰਿਆ ਉਹਨਾਂ ਨੇ?
ਕੋਈ ਕਾਰਨ ਦਾ ਪਤਾ ਨਹੀਂ, ਮੁੰਡਾ ਕਦੇ ਕਿਸੇ ਨਾਲ ਲੜਿਆ ਹੀ ਨਹੀਂ ਸੀਗਾ ਜੀ, ਕਦੇ ਵੀ ਲੜਿਆ ਨਹੀਂ ਸੀ ਮੁੰਡਾ ਕਿਸੇ ਨਾਲ।
ਜਿਨ੍ਹਾਂ ਨੇ ਮਾਰਿਆ ਉਹ ਵੀ ਪਿੰਡ ਦੇ ਹੀ ਸੀਗੇ?
ਹਾਂ, ਪਿੰਡ ਦੇ ਹੀ ਸੀਗੇ ਜੀ, ਦੋ ਮੁੰਡੇ ਸੀਗੇ ਜੀ।
ਪਹਿਲਾਂ ਕਦੇ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੇ ਨਾਲ?
ਕਦੇ ਨਹੀਂ ਜੀ, ਕਦੇ ਨਹੀਂ, ਕੋਈ ਵੀ ਗੱਲਬਾਤ ਕਦੇ ਨਹੀਂ ਹੋਈ ਜੀ।
ਕਿੰਨੀ ਉਮਰ ਸੀ ਮੁੰਡੇ ਦੀ ਜਿਹੜੇ ਵਿਆਹ?
ਜਿਹਦੀ ਡੈਥ ਹੋਈ ਹੈ?
23 ਕੁ ਸਾਲਾਂ ਦਾ ਸੀ, 23 24 ਸਾਲਾਂ ਦਾ ਸੀ ਜੀ।
ਕਿੰਨੇ ਭੈਣ ਭਰਾ ਹੈ ਤੇ ਕਿੰਨੀ?
ਦੋ ਭੈਣ ਭਰਾ ਸੀਗੇ ਜੀ, ਇਕੱਲੇ ਇਕੱਲਾ ਮੁੰਡਾ ਸੀਗਾ ਜੀ, ਭੈਣ ਵਿਆਹੀ ਸੀਗੀ, 15 ਕੁ ਦਿਨ ਹੋ ਗਏ ਸੀ।
ਇਹ ਵਿਆਹਿਆ ਸੀ ਮੁੰਡਾ ਜੀ?
ਨਹੀਂ ਜੀ, ਅਨਮੈਰਿਡ ਸੀ
ਪੁਲਿਸ ਪਹੁੰਚ ਗਈ ਜਾਂ ਕੀ ਮੰਗ ਕੀ ਕਰਦੇ ਹੈਗੇ ਹੋ?
ਜੀ। ਪੁਲਿਸ ਹੁਣ ਬਾਈ ਕੇਰਾਂ ਸੀ ਇੱਥੇ ਲਿਆਂਦਾ ਸਰਕਾਰੀ ਹਸਪੀਟਲ 'ਚ ਜੀ। ਇੱਥੋਂ ਫਿਰ ਅਸੀਂ ਕਾਹਲ ਸੀ, ਸਾਨੂੰ ਬੰਦੇ ਦੀ ਲੋੜ ਸੀ, ਬਚਾਉਣਾ ਸੀ ਬੰਦਾ ਜੀ। ਅਸੀਂ ਜਲਦੀ ਜਲਦੀ ਇੱਥੇ ਲਿਆਂਦਾ ਐਮਰਜੈਂਸੀ 'ਚ ਜੀ। ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ ਜੀ।
ਕਿੰਨੇ ਕੁ ਵਜੇ ਦੀ ਘਟਨਾ ਇਹ, ਕਦੋਂ ਹਮਲਾ ਕੀਤਾ ਸੀ?
ਇਹ ਹੈਗੀ ਹੈ ਜੀ 8:30 8:45 ਦੀ ਬਸ ਇੱਥੇ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ ਕੋਈ ਇਹੋ ਜਿਹੀ ਗੱਲ?
ਨਹੀਂ ਨਹੀਂ, ਕੋਈ ਰੰਜਿਸ਼ ਨਹੀਂ, ਲੜਿਆ ਹੀ ਨਹੀਂ ਕਦੇ ਮੁੰਡਾ ਜੀ, ਕਦੇ ਵੀ ਕਿਸੇ ਨਾਲ।
ਉਧਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। Sky News Punjab ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ।